ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ।
ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਪਕਾਰ ਸਿੰਘ ਸਨ ਆਫ ਪ੍ਰੇਮ ਸਿੰਘ ਤੇ ਇਹਦੇ ਘਰ ਵਾਲੀ ਸ਼ਵਿੰਦਰ ਕੌਰ ਵਾਸੀ ਰਤੀਆ, ਤੇ ਇਹਨਾਂ ਦੀ ਡੈਥ ਹੋ ਗਈ ਹੈ।
ਅੱਜ ਪਟਿਆਲਾ ਮਾਨਸਾ ਰੋਡ ਦੇ ਉੱਤੇ ਖਿਆਲਾ ਪਿੰਡ ਦੇ ਕੋਲ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ। ਉਹਨਾਂ 'ਚੋਂ ਦੋ ਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋਈ ਅਤੇ ਇੱਕ ਔਰਤ ਸੀ ਸਪਿੰਦਰ ਕੌਰ, ਜਿਹੜੀ ਕਿ ਰਤੀਏ ਦੀ ਰਹਿਣ ਵਾਲੀ ਸੀ, ਅਤੇ ਇੱਕ ਲੜਕਾ ਖਿਆਲਾ ਕਲਾਂ ਦਾ ਰਹਿਣ ਵਾਲਾ ਸੀਗਾ ਬਲਕਾਰ ਸਿੰਘ, ਉਹਨਾਂ ਦੀ ਮੌਕੇ 'ਤੇ ਮੌਤ ਹੋ ਗਈ। ਜਿਹੜਾ ਉਪਕਾਰ ਸਿੰਘ ਸੀਗਾ, ਉਹ ਜ਼ਖਮੀ ਹਾਲਤ 'ਚ ਲਿਆਂਦਾ ਗਿਆ ਸੀ, ਉਹਦੀ ਇੱਥੇ ਹਸਪਤਾਲ 'ਚ ਆ ਕੇ ਮੌਤ ਹੋ ਗਈ। ਇੱਕ ਲੜਕਾ ਅਮਨਪ੍ਰੀਤ ਸਿੰਘ ਹੈ, ਜਿਹੜਾ ਕਿ ਧਲੇਵੇਂ ਪਿੰਡ ਦਾ ਰਹਿਣ ਵਾਲਾ ਹੈ, ਉਹਨੂੰ ਮੁੱਢਲੀ ਸਹਾਇਤਾ ਦੇ ਕੇ ਉਹ ਸੀਰੀਅਸ ਹਾਲਤ ਹੋਣ ਕਾਰਨ ਉਹਨੂੰ ਰੈਫਰ ਕਰ ਦਿੱਤਾ ਗਿਆ ਸੀ।
ਕਿਹੜੀ ਜਗ੍ਹਾ ਰੈਫਰ ਕੀਤਾ ਗਿਆ ਸਰ?
ਉਹਨੂੰ ਸਰ ਬਠਿੰਡੇ ਭੇਜਿਆ ਜੀ।
ਸਾਨੂੰ ਹੁਣੇ ਹੀ ਸਿਵਲ ਹਸਪਤਾਲ ਮਾਨਸਾ ਸੂਚਨਾ ਪ੍ਰਾਪਤ ਹੋਈ ਹੈ ਕਿ ਖਿਆਲਾ ਤੋਂ ਕੋਟੜਾ ਦੇ ਵਿਚਕਾਰ ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਪਕਾਰ ਸਿੰਘ ਸਨ ਆਫ ਪ੍ਰੇਮ ਸਿੰਘ ਤੇ ਇਹਦੇ ਘਰ ਵਾਲੀ ਸ਼ਵਿੰਦਰ ਕੌਰ ਵਾਸੀ ਰਤੀਆ, ਤੇ ਇਹਨਾਂ ਦੀ ਡੈਥ ਹੋ ਗਈ ਹੈ। ਇੱਕ ਬਲਕਰਨ ਸਿੰਘ ਸਨ ਆਫ ਜਗਸੀਰ ਸਿੰਘ, ਜਿਹੜਾ ਦੂਸਰੀ ਪਾਰਟੀ ਦੂਸਰੀ ਗੱਡੀ ਦਾ ਚਾਲਕ ਹੈ ਮਲਕਪੁਰ ਖਿਆਲਾ ਦਾ, ਉਹਦੀ ਡੈਥ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਕਮਲਪ੍ਰੀਤ ਸਿੰਘ ਸਨ ਆਫ ਹਰਮੀਤ ਸਿੰਘ ਹੈ, ਇਹ ਇੰਜਰਡ ਹੋਇਆ ਹੈ, ਇਹਨੂੰ ਕਿਤੇ ਬਾਹਰਲੇ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਤੇ ਅਸੀਂ ਮੌਕੇ ਤੇ ਜਾ ਰਹੇ ਹਾਂ। ਮੌਕੇ ਤੇ ਜਾ ਕੇ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਅਨੁਸਾਰ ਉਹ ਕਾਰਵਾਈ ਕਰ ਰਹੇ ਹਾਂ।
ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ।
ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਪਕਾਰ ਸਿੰਘ ਸਨ ਆਫ ਪ੍ਰੇਮ ਸਿੰਘ ਤੇ ਇਹਦੇ ਘਰ ਵਾਲੀ ਸ਼ਵਿੰਦਰ ਕੌਰ ਵਾਸੀ ਰਤੀਆ, ਤੇ ਇਹਨਾਂ ਦੀ ਡੈਥ ਹੋ ਗਈ ਹੈ।
ਅੱਜ ਪਟਿਆਲਾ ਮਾਨਸਾ ਰੋਡ ਦੇ ਉੱਤੇ ਖਿਆਲਾ ਪਿੰਡ ਦੇ ਕੋਲ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ। ਉਹਨਾਂ 'ਚੋਂ ਦੋ ਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋਈ ਅਤੇ ਇੱਕ ਔਰਤ ਸੀ ਸਪਿੰਦਰ ਕੌਰ, ਜਿਹੜੀ ਕਿ ਰਤੀਏ ਦੀ ਰਹਿਣ ਵਾਲੀ ਸੀ, ਅਤੇ ਇੱਕ ਲੜਕਾ ਖਿਆਲਾ ਕਲਾਂ ਦਾ ਰਹਿਣ ਵਾਲਾ ਸੀਗਾ ਬਲਕਾਰ ਸਿੰਘ, ਉਹਨਾਂ ਦੀ ਮੌਕੇ 'ਤੇ ਮੌਤ ਹੋ ਗਈ। ਜਿਹੜਾ ਉਪਕਾਰ ਸਿੰਘ ਸੀਗਾ, ਉਹ ਜ਼ਖਮੀ ਹਾਲਤ 'ਚ ਲਿਆਂਦਾ ਗਿਆ ਸੀ, ਉਹਦੀ ਇੱਥੇ ਹਸਪਤਾਲ 'ਚ ਆ ਕੇ ਮੌਤ ਹੋ ਗਈ। ਇੱਕ ਲੜਕਾ ਅਮਨਪ੍ਰੀਤ ਸਿੰਘ ਹੈ, ਜਿਹੜਾ ਕਿ ਧਲੇਵੇਂ ਪਿੰਡ ਦਾ ਰਹਿਣ ਵਾਲਾ ਹੈ, ਉਹਨੂੰ ਮੁੱਢਲੀ ਸਹਾਇਤਾ ਦੇ ਕੇ ਉਹ ਸੀਰੀਅਸ ਹਾਲਤ ਹੋਣ ਕਾਰਨ ਉਹਨੂੰ ਰੈਫਰ ਕਰ ਦਿੱਤਾ ਗਿਆ ਸੀ।
ਕਿਹੜੀ ਜਗ੍ਹਾ ਰੈਫਰ ਕੀਤਾ ਗਿਆ ਸਰ?
ਉਹਨੂੰ ਸਰ ਬਠਿੰਡੇ ਭੇਜਿਆ ਜੀ।
ਸਾਨੂੰ ਹੁਣੇ ਹੀ ਸਿਵਲ ਹਸਪਤਾਲ ਮਾਨਸਾ ਸੂਚਨਾ ਪ੍ਰਾਪਤ ਹੋਈ ਹੈ ਕਿ ਖਿਆਲਾ ਤੋਂ ਕੋਟੜਾ ਦੇ ਵਿਚਕਾਰ ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਪਕਾਰ ਸਿੰਘ ਸਨ ਆਫ ਪ੍ਰੇਮ ਸਿੰਘ ਤੇ ਇਹਦੇ ਘਰ ਵਾਲੀ ਸ਼ਵਿੰਦਰ ਕੌਰ ਵਾਸੀ ਰਤੀਆ, ਤੇ ਇਹਨਾਂ ਦੀ ਡੈਥ ਹੋ ਗਈ ਹੈ। ਇੱਕ ਬਲਕਰਨ ਸਿੰਘ ਸਨ ਆਫ ਜਗਸੀਰ ਸਿੰਘ, ਜਿਹੜਾ ਦੂਸਰੀ ਪਾਰਟੀ ਦੂਸਰੀ ਗੱਡੀ ਦਾ ਚਾਲਕ ਹੈ ਮਲਕਪੁਰ ਖਿਆਲਾ ਦਾ, ਉਹਦੀ ਡੈਥ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਕਮਲਪ੍ਰੀਤ ਸਿੰਘ ਸਨ ਆਫ ਹਰਮੀਤ ਸਿੰਘ ਹੈ, ਇਹ ਇੰਜਰਡ ਹੋਇਆ ਹੈ, ਇਹਨੂੰ ਕਿਤੇ ਬਾਹਰਲੇ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਤੇ ਅਸੀਂ ਮੌਕੇ ਤੇ ਜਾ ਰਹੇ ਹਾਂ। ਮੌਕੇ ਤੇ ਜਾ ਕੇ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਅਨੁਸਾਰ ਉਹ ਕਾਰਵਾਈ ਕਰ ਰਹੇ ਹਾਂ।
ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ।
ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਪਕਾਰ ਸਿੰਘ ਸਨ ਆਫ ਪ੍ਰੇਮ ਸਿੰਘ ਤੇ ਇਹਦੇ ਘਰ ਵਾਲੀ ਸ਼ਵਿੰਦਰ ਕੌਰ ਵਾਸੀ ਰਤੀਆ, ਤੇ ਇਹਨਾਂ ਦੀ ਡੈਥ ਹੋ ਗਈ ਹੈ।
ਅੱਜ ਪਟਿਆਲਾ ਮਾਨਸਾ ਰੋਡ ਦੇ ਉੱਤੇ ਖਿਆਲਾ ਪਿੰਡ ਦੇ ਕੋਲ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ। ਉਹਨਾਂ 'ਚੋਂ ਦੋ ਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋਈ ਅਤੇ ਇੱਕ ਔਰਤ ਸੀ ਸਪਿੰਦਰ ਕੌਰ, ਜਿਹੜੀ ਕਿ ਰਤੀਏ ਦੀ ਰਹਿਣ ਵਾਲੀ ਸੀ, ਅਤੇ ਇੱਕ ਲੜਕਾ ਖਿਆਲਾ ਕਲਾਂ ਦਾ ਰਹਿਣ ਵਾਲਾ ਸੀਗਾ ਬਲਕਾਰ ਸਿੰਘ, ਉਹਨਾਂ ਦੀ ਮੌਕੇ 'ਤੇ ਮੌਤ ਹੋ ਗਈ। ਜਿਹੜਾ ਉਪਕਾਰ ਸਿੰਘ ਸੀਗਾ ਉਹ ਜ਼ਖਮੀ ਹਾਲਤ 'ਚ ਲਿਆਂਦਾ ਗਿਆ ਸੀ, ਉਹਦੀ ਇੱਥੇ ਹਸਪਤਾਲ 'ਚ ਆ ਕੇ ਮੌਤ ਹੋ ਗਈ। ਇੱਕ ਲੜਕਾ ਅਮਰਪ੍ਰੀਤ ਸਿੰਘ ਹੈ, ਜਿਹੜਾ ਕਿ ਧਲੇਵੇਂ ਪਿੰਡ ਦਾ ਰਹਿਣ ਵਾਲਾ ਹੈ, ਉਹਨੂੰ ਮੁੱਢਲੀ ਸਹਾਇਤਾ ਦੇ ਕੇ ਉਹ ਸੀਰੀਅਸ ਹਾਲਤ ਹੋਣ ਕਾਰਨ ਉਹਨੂੰ ਰੈਫਰ ਕਰ ਦਿੱਤਾ ਗਿਆ ਸੀ।
ਕਿਹੜੀ ਜਗ੍ਹਾ ਤੋਂ ਕੀਤਾ ਗਿਆ ਸਰ?
ਉਹਨੂੰ ਸਰ ਬਠਿੰਡੇ ਭੇਜਿਆ ਜੀ।
ਸਾਨੂੰ ਹੁਣੇ ਹੀ ਸਿਵਲ ਹਸਪਤਾਲ ਮਾਨਸਾ ਸੂਚਨਾ ਪ੍ਰਾਪਤ ਹੋਈ ਹੈ ਕਿ ਖਿਆਲਾ ਤੋਂ ਕੋਟੜਾ ਦੇ ਵਿਚਕਾਰ ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਪਕਾਰ ਸਿੰਘ ਸਨ ਆਫ ਪ੍ਰੇਮ ਸਿੰਘ ਤੇ ਇਹਦੇ ਘਰ ਵਾਲੀ ਸ਼ਵਿੰਦਰ ਕੌਰ ਵਾਸੀ ਰਤੀਆ, ਤੇ ਇਹਨਾਂ ਦੀ ਡੈਥ ਹੋ ਗਈ ਹੈ। ਇੱਕ ਬਲਕਰਨ ਸਿੰਘ ਸਨ ਆਫ ਜਗਸੀਰ ਸਿੰਘ, ਜਿਹੜੀ ਦੂਸਰੀ ਪਾਰਟੀ ਦੂਸਰੀ ਗੱਡੀ ਦਾ ਚਾਲਕ ਹੈ ਮਲਕਪੁਰ ਖਿਆਲਾ ਦਾ, ਉਹਦੀ ਡੈਥ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਕਮਲਪ੍ਰੀਤ ਸਿੰਘ ਸਨ ਆਫ ਹਰਮੀਤ ਸਿੰਘ ਹੈ, ਇਹ ਇੰਜਰਡ ਹੋਇਆ ਹੈ, ਇਹਨੂੰ ਕਿਤੇ ਬਾਹਰਲੇ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਤੇ ਅਸੀਂ ਮੌਕੇ ਤੇ ਜਾ ਰਹੇ ਹਾਂ। ਮੌਕੇ ਤੇ ਜਾ ਕੇ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਅਨੁਸਾਰ ਉਹ ਕਾਰਵਾਈ ਕਰ ਰਹੇ ਹਾਂ।